ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਸਾਡੇ ਘਰੇ ਕਾਕੇ ਦੀ ਵਧਾਈ ਲੈਣ ਆਈਆਂ ਨੱਚਣ ਵਾਲੀਆਂ, ਤੇ ਆਜੋ ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਉਂਦੇ ਆ।
ਫੜ ਕੇ ਲਿਆਂਦੀ ਚੂਰੀ ਬਾਬੇ ਨਾਨਕ ਨੇ, ਆਸ ਕੀਤੀ ਪੂਰੀ ਬਾਬੇ ਨਾਨਕ ਨੇ। ਆਸ ਫੜ ਕੇ ਲਿਆਂਦਾ ਕਾ ਮੁੰਡੇ ਦੀ ਤਾਈ ਨੂੰ, ਗੋਡੇ ਗੋਡੇ ਚਾ ਮੁੰਡੇ ਦੀ ਤਾਈ ਨੂੰ। ਪਾ ਭੰਗੜਾ ਰਤਾ ਭੰਗੜੇ ਦੀ ਆਈ ਵੇ ਤੂੰ, ਪਾ ਭੰਗੜਾ ਰਤਾ ਭੰਗੜੇ ਦੀ ਆਈ। ਮੁੰਡੇ ਦੀ ਤਾਈ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਬੂਆ ਦੇ ਨਾਲੇ ਵੱਡੇ ਲੋਟ ਦੀ ਵੇਲ ਲਿਆਏ ਨੀ ਲੈਣੇ ਦਸ ਰੁਪਈਏ। ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦਾ ਤਾਇਆ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਮੁੰਡੇ ਦਾ ਦਾਦਾ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਮੁੰਡੇ ਦਾ ਦਾਦਾ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਨਾਲੇ ਹਾਂ ਕਰਕੇ, ਨਾਲੇ ਨਾ ਕਰਕੇ, ਕਿਹੜਾ ਦੇ ਦੇ ਨੀ ਮੁੰਡਿਆਲੇ ਲੰਬੀ ਬਾਂਹ ਕਰਕੇ, ਕਿਹੜਾ ਦੇ ਦੇ ਨੀ ਮੁੰਡਿਆਲੇ ਲੰਬੀ ਬਾਂਹ।
ਤੁਹਾਡੇ ਕੋਲ ਨਹੀਂ
ਵੱਡੇ ਲੋਟ ਦੀ ਵੇਲ ਕਰਾਂ ਆਇਆ ਤਾਂ ਨੱਚਣਾ ਵੇਖਣਾ, ਜੇ ਮੁੰਡੇ ਆਏ ਸੌ ਰੁਪਈਏ ਦਾ ਗਾਜਰ ਸੂਟ ਸਿਵਾ ਦੇ ਪੁੱਤ ਮੁੰਡੇ ਆਏ, ਮੇਰੀ ਨੱਚਦੀ ਦੀ ਸ਼ਾਵਾ, ਮੇਰੀ ਨੱਚਦੀ ਦੀ ਫੋਟੋ ਪੁੱਤ ਮੁੰਡੇ ਆਏ ਦੀ ਨੱਚਦੀ ਦੀ ਨੱਚਣ ਵਾਲੇ ਦੀ ਤੂੰ ਨੀ ਬੋਲੀ ਮੈਂ ਪਾਵਾਂ, ਨਜ਼ਰ ਲੱਗਦੇ ਜੇ ਤੂੰ ਨੀ ਬੋਲੀ ਮੈਂ ਪਾਵਾਂ। ਮਾਲਵੇ ਦੀ ਜੱਟੀ ਤੋਂ ਕਿੱਥੇ ਨੱਚਦੀ, ਮਾਲਵੇ ਦੀ ਜੱਟੀ ਕਸਰ ਕਸਰ ਬੇਲਾ।
ਉਹ ਵੱਡੇ ਵੱਡੇ ਨੋਟ ਵੀ ਦੇਣੇ ਤੁਹਾਨੂੰ, ਉਹ ਵੱਡੇ ਵੀ ਦੇਵਾਂਗੇ।
ਤੇਰੀਆਂ ਦਾ ਡੰਗਾ ਹੋ ਗਿਆ ਮੁੰਡਾ, ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ ਮੁੰਡਾ। ਗੋਰਾ ਰੰਗ
ਪਰਚੀਆਂ ਲੈਣਾ।
ਤੇਰੇ ਦਰ ਤੇ ਲਾਇਆ ਡੇਰਾ, ਸਪੇਰਾ ਵੇ ਸਪੇਰਾ, ਤੇਰੇ ਦਰ ਤੇ ਲਾਇਆ ਡੇਰਾ ਸਾ।
ਚਾਚੀ ਜਸਵਿੰਦਰ ਨੱਚ ਲਿਆ ਅੱਗੇ।
ਗੋਰੀਏ ਤੈਨੂੰ ਕੀ ਲੱਗੇ, ਹਾਏ ਤੈਨੂੰ ਕੀ ਲੱਗੇ, ਕਟਾਰੀ ਵਿੱਚ ਪਾਵਾਂ ਗੋਰੀਏ ਤੈਨੂੰ ਕੀ ਲੱਗੇ। ਇਹ ਪੱਚੀਆਂ ਪਿੰਡਾਂ ਦਾ ਮੇਰਾ ਢੋਲ ਗੁੱਡਾ, ਪਟਵਾਰੀ, ਪੱਚੀਆਂ ਮੇਰਾ ਢੋਲ ਪਟਵਾਰੀ।
ਵੀਡੀਓ ਬੰਦ ਹੀ
ਆਣਾ ਤੇ ਜਾਣਾ ਆਦਾ ਕੰਮ ਸਰਕਾਰੀ, ਮੇਰਾ ਤੇ ਮੰਦੜਾ ਹਾਲ ਮਾਏ ਮੇਰੀਏ,
ਆ ਦੋ ਹਜ਼ਾਰ ਲੱਖ ਦੀ
ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਆਉਣ ਮੇਰੀਆਂ ਨੀ ਜਾਣ ਮੇਰੀਆਂ। ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਬੱਲੇ ਬੇ ਵੀਰ ਘਰ ਪੁੱਤ ਜੰਮਿਆ, ਬੱਲੇ ਬੱਲੇ ਵੀਰ ਘਰ ਮੁੰਡਾ ਜੰਮਿਆ, ਚੰਨ ਚੜਿਆ ਦਾਦੇ ਵੇੜੇ, ਵੀਰ ਘਰ ਮੁੰਡਾ ਜੰਮਿਆ, ਚੰਨ ਚੜਿਆ ਦਾਦੇ ਵੇੜੇ, ਵੀਰ ਘਰ ਮੁੰਡਾ ਜੰਮਿਆ। ਬੱਲੇ ਬੱਲੇ ਬੇ ਟਾਹਲੀ ਉੱਤੇ ਬੋਲ ਤੋਤਿਆ, ਬੱਲੇ ਬੱਲੇ ਬੇ ਟਾਹਲੀ ਉੱਤੇ ਬੋਲ ਤੋਤਿਆ, ਤੇਰੇ ਰੱਬ ਵੱਡੇ ਲੋੜ ਦੀ ਵੇਲ ਕਰਾ ਦਾਤੇ ਚੱਲਿਆਂ ਦਾ ਦਾਦਾ ਗਿੱਧਾ ਨਰਚਣਾ, ਮੇਰਾ ਵਾਲੇ ਦਾਦਾ ਗਿੱਧਾ ਨਰਚਣਾ। ਬੱਲੇ ਬੱਲੇ ਬਈ ਇੱਕੋ ਵੀਰ ਦਵੀਂ ਦਾਤਿਆ, ਬੱਲੇ ਬੱਲੇ ਬਈ ਇੱਕੋ ਵੀਰ ਦਵੀਂ ਦਾਤਿਆ। ਸੌਂਹ ਖਾਣ ਨੂੰ ਬੜਾ ਚਿੱਤ ਕਰਦਾ, ਇੱਕੋ ਵੀਰ ਦਵੀਂ ਦਾਤਿਆ। ਸੌਂਹ ਖਾਣ ਨੂੰ ਬੜਾ ਚਿੱਤ ਕਰਦਾ, ਇੱਕੋ ਵੀਰ ਦਵੀਂ। ਬੱਲੇ ਬੱਲੇ ਬਈ ਪੰਜੇ ਵੀਰ ਮੱਸੇ ਚੱਲੇ, ਬੱਲੇ ਬੱਲੇ ਬਈ ਪੰਜੇ ਵੀਰ ਮੱਸੇ ਚੱਲੇ, ਕੰਨੇ ਨੱਤੀਆਂ ਤੇ ਵੇਖਣ ਜੱਟੀਆਂ, ਪੰਜੇ ਵੀਰ ਮੱਸੇ ਚੱਲੇ, ਬੱਲੇ ਬੱਲੇ।
ਜਿੰਨੇ ਹੈਗੇ ਦੇ ਦੇ, ਬਾਅਦ ਫੇਰ ਦੇ।
ਅੱਗੇ ਲੈਂਦਾ ਕਾਮੜੇ ਦੇ ਡੈਡੀ ਨੂੰ, ਗੋਡੇ ਗੋਡੇ ਚਾਮੜੇ ਤੇਰੇ ਡੈਡੀ ਨੂੰ, ਗੋਡੇ ਗੋਡੇ ਚਾਮੜੇ। ਬੱਲੇ ਬੱਲੇ, ਮੈਨੂੰ ਇੱਧਰ ਕਰਤਾ, ਆਪ ਇੱਧਰ ਹੋ ਗਈ।
ਕੋਨੇ ਨੂੰ ਹੋ ਜੋ।
ਆੜ ਮੂੰਹ ਕਰ ਲਾ। ਦੀ ਦਾਈ ਗਿੱਧਾ ਤਰਜਣਾ, ਵੇਲਾ ਕਰੇ ਤਾਈ ਗਿੱਧਾ ਤਰਜਣਾ। ਫੜ ਕੇ ਲਿਆਂਦਾ ਕਾਮੜੇ ਦੀ ਬੂਆ ਨੂੰ, ਗੋਡੇ ਗੋਡੇ ਚਾਮੜੇ ਤੇਰੀ ਬੂਆ ਨੂੰ, ਗੋਡੇ ਗੋਡੇ ਚਾਮੜੇ ਤੇਰੀ ਬੂਆ ਨੂੰ। ਬੱਲੇ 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 ਵੇ ਬੂਆ ਦੀ, ਬੂਆ ਦੀ ਗੋਗੜ ਹਿੱਲੇ ਵੇ ਬੂਆ ਦੀ, ਬੂਆ ਦੀ ਗੋਗੜ ਹਿੱਲੇ ਵੇ ਬੂਆ। ਚੱਲਿਆਂ ਦੇ ਲਾਈ ਗਿੱਧਾ ਤਰਜਣਾ, ਮੇਲਾ ਲਾਵੇ ਸਗਨਾਂ ਦਾ ਸਿਹਰਾ ਤੇਰੀ ਰਾਤ ਲੋ ਆਵੇ, ਗੀਤ ਸ਼ਗਨ ਦੇ ਗਾਵਾਂ ਵੇ, ਲੰਮੀਆਂ ਉਮਰਾਂ ਵਾਲਾ ਵੇ ਕਾਕਾ ਫੇਰ ਸਾਲ ਨੂੰ ਆਵਾਂ ਵੇ, ਲੰਮੀਆਂ ਉਮਰਾਂ ਵਾਲਾ ਵੇ ਕਾਕਾ ਫੇਰ ਸਾਲ ਨੂੰ ਆਵੇ। ਸਗਨਾਂ ਦਾ ਤੇਰੀ ਮੰਮੀ ਲਵਾਵੇ ਗੀਤ ਸ਼ਗਨ ਦੇ ਗਾਵਾ ਵੇ ਲੰਮੀਆਂ ਉਮਰਾਂ ਵਾਲਾ ਵੇ ਕਾਕਾ ਫੇਰ ਸਾਲ ਨੂੰ ਆਵਾ ਵੇ ਲੰਮੀਆਂ।
ਖੁਸ਼ੀ
ਰਾਜਾ ਚੱਲੇ ਦੀ ਬਣਾ ਕਦਾਰ ਗੋਰੀਏ। ਡਿਸਕੋ ਵਾਲਾ ਕੰਮ ਤੇ ਨਾ ਸਾਰੀ। ਮੁੰਡੇ ਦੀ ਤਾਈ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦੀ ਤਾਈ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਮੁੰਡੇ ਦਾ ਤਾਇਆ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦਾ ਤਾਇਆ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਜੋੜੀ ਬਣ ਗਈ ਡਿਸਕੋ, ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਮੁੰਡੇ ਦਾ ਡੈਡੀ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦਾ ਡੈਡੀ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਇਹ ਸਾਰੇ ਜਾ ਕੇ ਤੇਰੇ ਸਹੁਰਿਆਂ 'ਚ। ਹਾਂ, ਮੁੰਡਾ ਹੋਇਆ ਤਿੱਖੀ ਲੁੱਲੀ ਵਾਲਾ ਕਰ ਕਰਕੇ।
ਉਹ ਵੀ ਤਾਈਆਂ ਤੁਹਾਨੂੰ ਆਖਿਆ ਤੇ ਪੈਰ ਲਿਆਉਂਦੀਆਂ ਸੱਤ ਨਾਨੀ।
ਇਹ ਦੁਪਹਿਰੇ ਕਿੱਥੇ ਆ ਜਾਂਦਾ, ਇੰਨੀ ਗਰਮੀ ਪੈ ਜਾਂਦੀ।
ਸੋ ਜਾਂਦੇ ਪੱਖੇ ਲਾ ਕੇ ਬੀਬੀਆਂ।
ਦੁਪਹਿਰੇ ਦੇ
ਉਹ ਡੈਡੀ ਇੱਧਰ ਤੇ। ਡੈਡੀ ਅੰਦਰ ਬਿਠਾ।
ਜਸਵਿੰਦਰ ਚਾਚੀ ਕਿੱਥੇ ਆ? ਉਹਨੂੰ ਲਾ ਨਾਲ, ਕਿੱਥੇ ਗਈ ਉਹ?
ਸਾਰੇ ਬਣ ਗਏ ਡਿਸਕੋ।
ਲਾਓ ਨਾਲ ਡਾਲੀ ਦੇ ਖਾਣਾ ਆ ਗਈ ਆ।
ਚਾਚੀ ਜਸਵਿੰਦਰ ਨੂੰ ਆਵਾਜ਼ ਮਾਰ।
ਮੈਂ ਵੀ ਡਿਸਕੋ, ਸਾਰੇ ਬਣ ਗਏ।
ਆ ਨੱਚਣਾ ਕੀ ਕਰਨੀ ਆ? ਆ ਕਰਕੇ ਇੱਧਰ।
ਆਈਨੂੰ ਲਾ, ਨੱਚਦੀ ਊ।
ਲਾਇਆ ਗਿੱਧਾ ਕਰ ਚੜਾ।
ਚਾਚੀ ਜਸਵਿੰਦਰ ਨੱਚਦੀ।
ਲਾਇਆ ਗਿੱਧਾ ਕਰ ਚੜਾ।
ਗਾਣਾ ਕਿਉਂ ਏਦਾਂ?
ਮੁੰਡੇ ਦੇ ਤਾਏ ਨੂੰ ਗੋਡੇ ਗੋਡੇ ਚਾ, ਮੁੰਡੇ ਦੇ ਤਾਏ ਨੂੰ ਗੋਡੇ ਗੋਡੇ ਚੂਰੀ। ਬਾਬੇ ਨਾਨਕ ਨੇ ਆਸ ਕੀਤੀ ਪੂਰੀ, ਬਾਬੇ ਨਾਨਕ ਨੇ ਆਸ ਸਾਡੇ ਦੇ
ਗਾਣਾ ਦਾ ਫੇਰ ਖਲੋ ਜਾਂਦੀ ਆ।
ਵੇ ਅੱਜ ਹੋਈਆਂ ਮੁਰਾਦਾਂ ਪੂਰੀਆਂ ਵੇ, ਅੱਜ ਖੁਸ਼ੀ ਹੋਵੇ ਪ੍ਰਸ਼ਾਦ ਵੰਡੀਏ, ਗੱਲੇ ਹੋਵੇ ਪ੍ਰਸ਼ਾਦ ਵੰਡੀਏ।
ਬਿੰਦੀ ਕਿੱਥੇ ਗਿਆ? ਬਿੰਦੀ ਕਿੱਥੇ ਬਿੰਦੀ?
ਤਾਂ ਲੱਕੜ ਲਈਏ ਵੇਚਦਾ ਵਾਲਾ ਵੇਖਦਾ ਨੀ, ਮੇਰਾ ਨੱਚੇ ਕੰਮ ਵੀ ਵਾਲਾ। ਅੰਮ੍ਰਿਤਸਰ ਦੇ ਮੁੰਡੇ ਸੁਣੀਂਦੇ, ਅੰਮ੍ਰਿਤਸਰ ਦੇ ਮੁੰਡੇ ਸੁਣੀਂਦੇ, ਪੱਗਾਂ ਬੰਨੇ ਹਰੀਆਂ ਵੇ ਮਾੜੀ ਕੁੜੀ ਨਾਲ ਵਿਆਹ ਨੀ ਕਰਾਂਦੇ, ਵਿਆਹ ਕੇ ਲਾਉਂਦੇ ਪਰੀਆਂ। ਸੁਣ ਲੈ ਹੁਸਨ ਕੁੜੇ, ਗੱਲਾਂ ਹੋ ਗਈਆਂ ਖਰੀਆਂ, ਸੁਣ ਲੈ ਹੁਸਨ ਕੁੜੀ। ਸੋਨੇ ਦਾ ਤੰਦੂਰ ਬਣਾਵਾਂ, ਸੋਨੇ ਦਾ ਤੰਦੂਰ ਬਣਾਵਾਂ, ਚਾਂਦੀ
ਆ ਜਾ, ਆ ਜਾ।
ਨਾ ਜੱਟੀ ਦੀ ਸੁਣਦਾ ਬਣਾ ਬੜਾ ਨੱਚਦੀ ਉਹ ਵੀ।
ਭੁਜੀਆ ਲਾਵਾਂ, ਮੈਂ ਇਸ਼ਕ ਮਿਸਕ ਦੇ ਪੈੜੇ ਬਣਾਵਾਂ, ਪਿਆਰ ਦਾ ਚੂੜਾ ਲਾਵਾਂ, ਸੋਹਣੇ ਸੱਜਣਾ ਨੂੰ ਤਾੜੀ ਨਾਲ ਜਗਾਵਾਂ, ਸੋਹਣੇ ਸੱਜਣਾ ਨੂੰ ਤਾੜੀ ਨਾਲ ਜੋੜ ਕੇ ਆਰੋ ਮੁੰਡਿਆ ਰੇਲ ਬਣਾਈ,
ਜਾਂ ਮੁੰਡੇ ਨੂੰ ਵੀ ਲਿਆਓ ਚੁੱਕ ਕੇ ਲਾਗੇ ਇਹਨਾਂ ਦੇ।
ਜਗਾਈ।
ਡੱਬਾ ਡੱਬਾ ਜੋੜ ਕੇ ਆਰੋ ਮੁੰਡਿਆ ਰੇਲ ਬਣਾਈ।
ਆ ਜਾਗਾ।
ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ, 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 ਪਰੇ।
ਇਧਰ ਆ, ਲੈ ਲੈ ਪੂਰੀ ਕਰਤੀ ਨਾ ਆਵਾਜ਼ ਪੂਰੇ। ਆ
ਲਾਂਦੀਆਂ ਤਾਰਾਂ ਨਸਲੇ ਮੋਰਨੀਏ, ਸਾਰੇ ਲੋਟ ਮਾਰਾ ਨਸਲੇ ਮੋਰਨੀਏ, ਸਾਰੇ ਲੋਟ ਮੁੰਜੇ ਮਦਾ ਬੂਟਾ ਤੂੰ ਤਾਂ ਹੋਈਏ ਮੁੰਡਾ ਬੂਟਾ, ਮੈਂ ਕੇਲਾ ਬਣ ਜਾਵਾਂ ਬਈ ਤੂੰ ਚੁ ਤੇਰੇ ਨਾਲ ਜਗਾਵਾਂ, ਰਕਾ ਫਰਕ ਨਾ ਪਾਵਾਂ ਤੇਰੀ ਫੋਟੋ ਤੇ ਬਹਿ ਕੇ ਦਿਲ ਪਰਚਾਵਾਂ, ਤੇਰੀ ਫੋਟੋ ਤੇ ਬਹਿ ਕੇ ਦਿਲ ਪਰਚਾਵਾਂ।
ਆ ਪੂਰੀ ਮੱਤ ਕਰਨ ਦੀ ਅੱਜ ਤੂੰ ਨੇ ਵੇਲ ਨਹੀਂ ਕਰਦੀਆਂ।
ਤੇਰੀ ਫੋਟੋ ਤੋਤਾ ਬੋਲੇ, ਕੱਚੀ ਕਰਕੇ ਤੋਤਾ ਬੋਲੇ, ਧਰਮਿੰਦਰਾ ਦੀ ਸੇਵਾ ਮੈਂ ਤੁਝੇ ਮਿਜਰੋ ਬੋਲੀ ਵਾਲੇ ਉੱਤੇ ਬੁਲਾ ਮੇਰਾ ਬਈ ਸੁਣ ਚਕਾ ਕੇ ਮੁਖੜਾ ਦਿਖਾ ਦੇ, ਕੀ ਕਾ ਜੁਗਾ ਤੇਰਾ।
ਚੱਲ।
ਇਸ ਪਟੋਲੇ ਨੇ ਫੜਿਆ ਕਾਲਜਾ ਮੇਰਾ, ਇਸ ਪਟੋਲੇ ਨੇ ਫੜਿਆ ਕਾਲਜਾ ਮੇਰਾ। ਇਸ ਦੋ ਕੇ ਨੀ ਮੁੰਡਾ ਕੁਰਸੀ ਤੇ ਬਹਿ ਗਿਆ, ਨਾ ਦੋ ਕੇ ਨੀ ਮੁੰਡਾ ਕੁਰਸੀ ਤੇ ਬਹਿ ਗਿਆ। ਅੱਡੀਆਂ ਦੀ ਮੈਲ ਨਹੀਂ ਓ ਲਾਉਂਦਾ ਨੀ ਮੁੰਡਾ ਬੋਲੀਆਂ ਪਸੰਦ ਨਹੀਂ ਓ ਲਾਉਂਦਾ ਨੀ।
ਆ ਗਾ ਵਿੱਚ। ਆ ਜਾ ਗਾ। ਆਹ ਗਾ। ਆਹੋ, ਇਹਨੂੰ ਕਰ, ਇਹਨੂੰ ਪਿਆ ਹੋਇਆ, ਇਹਨੂੰ ਕਰ ਵਿੱਚ। ਕਰ ਕਰ ਕਰ, ਚੱਲ ਗਾ। ਆਹ
ਤੋਰੀ ਨਾ ਨਾ ਦਈ ਬਬਲਾ
ਤੇ ਆ ਚੱਲ। ਕਾਨ ਕਹੋ ਨਾ ਉਹਨਾਂ ਨੂੰ ਕਹੋ। ਚੱਲ ਚੱਲ।
ਤੈਨੂੰ ਵੱਜ ਰਹੀ ਦੇਣਾ ਬਾਬਲਾ ਫੇਰੇ, ਮੈਂ ਤੈਨੂੰ ਚੜਾ ਚੜਾ ਨਾਲ ਚੜਾ ਤੇ ਚੜਾ ਚੜਾਈ ਆਈ ਇੱਕ ਚੜੇ ਨਾਲ ਲਾ ਕੇ ਨੀ ਸਾਰੇ ਤੇਰੇ ਭਾਂਡੇ ਮਾਂਜੂ ਸਲੇਟ ਕੜਛੀ ਲਾ ਕੇ, ਹੁਣ ਕਿਉਂ ਮੁੱਕਰ ਗਈ?
ਮੰਜਾ ਨਾਲ ਕੇ।
ਮਿੱਠੇ ਸੰਤਰੇ ਖਾ ਕੇ ਹੁਣ ਕਿਉਂ ਮੁੱਕਰ ਗਈ? ਆਵੇ ਦੇਵਰਾ ਜਾਵੇ ਦੇਵਰਾ, ਆਵੇ ਦੇਵਰਾ ਜਾਵੇ ਦੇਵਰਾ, ਨਵੀਂ ਸ਼ਕੀਰੀ ਲਾਈਏ ਵੇ, ਪਿਆਰ ਦੀਆਂ ਦੋ ਗੱਲਾਂ ਕਰੀਏ, ਰੀਝਾਂ ਨਾਲ ਹੰਢਾਈਏ ਇਸ ਜਵਾਨੀ ਨੂੰ, ਰੀਝਾਂ ਨਾਲ ਹੰਢਾਈਏ ਇਸ ਜਵਾਨੀ ਨੂੰ। ਫੜ ਕੇ ਲਿਆਂਦਾ ਮਰੌਣੀ ਬਹਿ ਜਾ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ, ਮੈਂ ਜਾ ਸਾਈਕਲ ਤੇ ਢੋਲੀਆਂ ਵਜਾਉਂਦਾ ਜਾ ਨੀ ਮੈਂ ਜਿਹੜੇ ਉੱਤੇ ਜਾਂਦੀ ਆ ਮੈਂ ਦੰਦਲਾਂ ਦੇ ਸਾਗ ਨੂੰ, ਉੱਤੇ ਉੱਤੇ ਜਾਂਦੀ ਆ ਮੈਂ ਦੰਦਲਾਂ ਦੇ ਸਾਗ ਨੂੰ। ਮਾਰੀ ਵੇ ਲਲਕਾਰਾ ਮੇਰੇ ਨਿੰਬੂ ਵਾਲੇ ਬਾਗ ਨੂੰ, ਮਾਰੀ ਵੇ ਲਲਕਾਰਾ ਮੇਰੇ ਨਿੰਬੂ ਵਾਲੇ। ਠੁਮਕਾ ਲਗਾ ਸਾਨੂੰ ਸਭ ਨੂੰ ਨਚਾ, ਬਿੱਲੋ ਠੁਮਕਾ ਲਗਾ
ਆਈ ਗੱਲਾਂ।
ਬਿੰਦੀ
ਹਾਂ ਚੱਲ।
ਸਾਨੂੰ ਸਭ ਨੂੰ ਨਚਾ।
ਬਿੰਦੀ ਆਈ ਨੂੰ ਲਾ ਇਹਨੂੰ ਇਹਨੂੰ।
ਤੇਰੇ ਵਿੱਚ ਨਸ਼ਾ ਬਿੱਲੋ ਹਾਏ ਹਾਏ ਬਾਤੇ, ਤੇਰੇ ਵਿੱਚ ਨਸ਼ਾ ਬਿੱਲੋ ਹਾਏ ਹਾਏ ਬਾਤੇ। ਸਾਨੂੰ ਵੀ ਇਹ ਨਸ਼ਾ ਪੀਣੇ ਦਾ ਸ਼ੌਕ ਏ, ਸਾਨੂੰ ਵੀ ਇਹ ਨਸ਼ਾ ਪੀਣੇ ਦਾ ਸ਼ੌਕ ਏ।
ਆ ਬੁੜੀ ਸਾਡੀ ਵੱਟ ਕੱਢੀ ਆਉਂਦੀ ਆ ਓਏ।
ਸਕਦੀ ਨੀ ਪਰਵਾਹ ਬਸਦਾ ਨੇੜੇ ਸਾਡੇ ਆ, ਸਾਨੂੰ ਸਾਡੇ ਨਾਲ ਲੜਾ। ਠੁਮਕਾ ਲਗਾ ਬਿੱਲੋ ਠੁਮਕਾ ਲਗਾ, ਸਾਨੂੰ ਸਭ ਨੂੰ ਨਚਾ।
ਚੱਲ।
ਚੜ੍ਹਦੀ ਜਵਾਨੀ ਤੇਰੀ ਮੰਗਦੀ ਏ ਸਾਥ ਨੀ, ਚੜ੍ਹਦੀ ਜਵਾਨੀ ਤੇਰੀ ਮੰਗਦੀ ਏ ਸਾਥ ਨੀ। ਲੋਟਾਂ ਦੀ ਵਰਖਾ ਕਰਾਂਗੇ ਸਾਰੀ ਰਾਤ ਨੀ, ਲੋਟਾਂ ਦੀ ਵਰਖਾ ਕਰਾਂਗੇ ਸਾਰੀ ਰਾਤ।
ਕਿਤੇ ਫਿਰ ਅੰਦਰ ਨੂੰ ਕਰਵਾ ਦਿੰਦੇ ਆ।
ਨੈਣਾਂ ਦੇ ਨਾਲ ਨੈਣ ਮਿਲਾ, ਆਪਣੇ ਦਿਲ ਦੀ ਗੱਲ ਸਮਝਾ, ਸਾਨੂੰ ਚੜ੍ਹਿਆ ਇਸ਼ਕ ਦਾ ਚਾਅ। ਠੁਮਕਾ ਲਗਾ ਸਾਨੂੰ ਸਭ ਨੂੰ। ਕਿੱਥੇ ਜੰਮੀ ਪੈਲੀ ਤੇਰਾ ਕਿਹੜਾ ਹੋਮ ਟਾਮਨੀ, ਕਿੱਥੇ ਜੰਮੀ ਪੈਲੀ ਤੇਰਾ ਕਿਹੜਾ ਹੋਮ ਟਾਮਨੀ।
ਆ
ਜਾਣ ਲੱਗੀ ਯਾਰਾਂ ਨੂੰ ਲੇਖਾ ਕੇ ਜਾਈ ਫੋਨ ਨੀ, ਜਾਣ ਲੱਗੀ ਯਾਰਾਂ ਨੂੰ ਲੇਖਾ ਕੇ ਜਾਈ ਫੋਨ।
ਬੰਦ ਕਰ ਦਿਆ ਬੁੱਢਿਆ।
ਤੇਰੀ ਅੰਨੀ ਮਸਤੇ ਦਾ ਸੱਦੇ ਦਿੱਤੇ ਦਿਲ ਭੁਲਾ, ਜਾ ਤੂੰ ਸ਼ਹਿਰੇ ਵਿੱਚ ਲਗਾ। ਠੁਮਕਾ
ਠੁਮਕਾ ਮਾਰ, ਠੁਮਕਾ ਮਾਰ ਉਹਦੇ ਮਾਰਦੀ ਆ ਮਾਰਦੀ ਨਾ ਠੁਮਕੇ।
ਹਿਲਦੀਆਂ ਤਾਂ ਨਹੀਂ ਰਹਿ ਗਿਆ, ਤੁਸੀਂ ਹਿਲਦੀਆਂ ਤਾਂ ਆ ਦੀਦੀ ਨੂੰ ਵੀ ਨੇ ਹਾਲ ਵੇ ਹੈ ਜਮਾਲੋ, ਅੱਡੀ ਗਿੱਧੇ ਵਿੱਚ ਮਾਰੀ ਹੈ ਜਮਾਲੋ। ਅੱਡੀ ਦਾਦਾ ਆ ਗਏ ਹੈ ਜਮਾਲੋ, ਮੁੰਡੇ ਦੇ ਦਾਦੀ ਦਾਦਾ ਆ ਗਏ ਹੈ ਜਮਾਲੋ।
ਆ
ਮੁੰਡੇ ਦੇ ਦਾਦੇ ਨੇ ਕੱਟੀ ਸਵਾਰਿਆ ਹੈ ਜਮਾਲੋ, ਐਸਾ ਚੱਕ ਗਲੇ ਨੂੰ ਲਾ ਲਿਆ ਹੈ ਜਮਾਲੋ, ਐਸਾ ਚੱਕ ਗਲੇ ਨੂੰ ਲਾ ਲਿਆ ਹੈ ਜਮਾਲੋ। ਤੇਰੇ ਬੁੱਲਾਂ ਦੀ ਗੁਲਾਬੀ ਹੈ ਜਮਾਲੋ, ਤੇਰਾ ਹੋ ਗਿਆ ਸ਼ਰਾਬੀ।
ਅਰੇ ਮਾਤਾ ਨੱਚ
ਇੱਥੇ ਮਾਂ ਮਾਤਾ ਉਹਨਾਂ ਨਚਾ ਉਸ ਤੋਂ ਨਚਾ
ਕੈਮਰਾ ਬੜਾ ਹਿੱਲਦਾ ਈ।
ਅਰੇ ਕੀ ਲੱਗਦੀ ਤਾਈ
ਚੜੇ ਕੋ ਇਹ ਤਾਂ ਨੱਚਣ ਕਾਜੀ ਬਾਂਗ ਪਕੜਤੇ ਤਾਂ ਬੜਾ ਜਿੰਦੀ ਦਾ ਕਰਤੀ
ਨਕਾ ਜੀ ਹਮ ਨੱਚਣਾ ਤੋ ਤੋ ਮੂਵੀ ਬਣੇ ਕਰ,
ਮੂੰਹ ਵੀ ਬਣੇ ਕਰ ਰੌਲਾ ਨਾ ਕਰ। ਨੱਚਦੀ ਨੂੰ ਤੂੰ ਆਪ ਤਾਂ ਨੱਚਦੀ ਨਹੀਂ, ਦੂਜਿਆਂ ਨੂੰ ਖਿੱਚ ਲੈਂਦੀ।
ਸਾਰੀਆਂ
ਆਹ ਏਦਾਂ ਕਰਦੀ ਏ, ਵਾਕਿਆ ਏਦਾਂ ਕਰਦੀ
ਇਹ ਜਿੰਨੀ ਨਿੱਕੀ ਨਹੀਂ ਨਿੱਕੀ ਹੈਗੀ।
ਉਹ ਨਹੀਂ ਨਿੱਕੀ ਆ।
ਗਾਣੀਆਂ ਆਉਂਦਾ ਆਉਂਦਾ ਹੀ ਨਹੀਂ ਮੈਨੂੰ।
ਉਹਨੂੰ ਆਉਂਦਾ ਨਹੀਂ, ਉਹਨੂੰ ਨਹੀਂ ਆਉਂਦਾ। ਆ ਕਿਉਂ ਨਹੀਂ ਆਉਂਦਾ?
ਸਾਨੂੰ ਕਿਹੜਾ ਆਉਂਦਾ ਆ?
ਆਉਂਦਾ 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 ਆਉਂਦਾ।
ਨਹੀਂ ਆਉਂਦਾ। ਜੇ ਨੱਚਣ ਆਈ ਫਿਰ ਕਾਹਦੀ ਸ਼ਰਮ?
ਨਹੀਂ ਆਉਂਦਾ।
ਚਾਚਰਾ ਲੈ ਆ ਕੇ ਮੋਕਲਾਵਾ ਫੌਜੀ ਆਵੇ, ਆਪ ਬੈਠਾ ਪਰਦੇਸਾਂ ਵਿੱਚ ਜਾ ਕੇ। ਚਾਚਰਾ ਲੈ ਆ ਕੇ ਮੋਕਲਾਵਾ।
ਪਰਦੇਸਾਂ ਵਿੱਚ ਜਾ ਕੇ ਮਾਵਾਂ ਦੇ ਨੀ ਪੁੱਤ ਵੱਲੋਂ, ਭੈਣਾਂ ਦੇ ਨੀ ਵੀਰ ਬੈਠੇ ਬਾਰਡਰਾਂ ਤੇ ਮੋਰਚੇ ਬਣਾ ਕੇ। ਮਾਵਾਂ ਦੇ ਨੀ ਪੁੱਤ ਵੱਲੋਂ, ਭੈਣਾਂ ਦੀ ਬਾਪੂ ਨੂੰ ਕੁਰਸੀ ਦਾ ਬੈਠੇ ਬਾਰਡਰਾਂ ਤੇ ਮੋਰਚੇ ਬਣਾ ਕੇ। ਠੰਡ ਦੇ ਦਿਨਾਂ ਦੇ ਵੱਲੋਂ ਛੱਡ ਕੇ ਰਨਾਂ ਨੂੰ ਰਾਤ ਕੱਟਦੇ ਬੰਦੂਕਾਂ ਗਲ ਲਾ ਕੇ। ਠੰਡ ਦੇ ਦਿਨਾਂ ਦੇ ਵੱਲੋਂ ਛੱਡ ਕੇ ਰਨਾਂ ਨੂੰ ਰਾਤ ਕੱਟਦੇ ਬੰਦੂਕਾਂ ਗਲ ਲਾ ਕੇ। ਲੱਤਾਂ ਨਹੀਂ ਸਾਡਾ ਮਹਿੰਦੀ ਵਾਲਾ ਚਾਵੇ, ਚਾਰ ਦਿਨ ਰਹਿ ਕੇ ਵਿਛੋੜਾ ਗਿਆ ਪਾਵੇ, ਚਾਰ ਦਿਨ ਰਹਿ ਕੇ ਵਿਛੋੜਾ ਗਿਆ ਪਾਵੇ। ਮਹਿਕਦਾ ਹੁਸਨ ਸੀ ਗੁਲਾਬ ਵਰਗਾ, ਸੁੱਕੇ ਫੁੱਲਾਂ ਵਾਂਗ ਹੋਇਆ ਕਮਲਾ ਕੇ। ਮਹਿਕਦਾ ਹੁਸਨ ਸੀ ਗੁਲਾਬ ਵਰਗਾ, ਸੁੱਕੇ ਫੁੱਲਾਂ ਵਾਂਗ ਹੋਇਆ ਕਮਲਾ ਕੇ। ਦੇਸ ਦੀਆਂ ਰਾਖੀਆਂ ਤੋਂ ਚੰਨ ਮੱਖਣਾ, ਕਦੋਂ ਲਾਵੇਂਗਾ ਕਲੇਜੇ ਸਾਨੂੰ ਆ ਕੇ। ਮਿੱਤਰਾਂ ਦੇ ਵੱਲੇ ਵੈਰੀ ਚੁੱਕੇ ਅੱਖ ਨੀ, ਅੱਖ ਦਈਏ ਕੱਢ ਬਿੱਲੋ ਫੱਟ ਦਈਏ ਚੱਕ ਨੀ, ਅੱਖ ਦਈਏ ਕੱਢ ਬਿੱਲੋ ਫੱਟ ਦਈਏ ਚੱਕ ਨੀ। ਮਾਰ ਮਾਰ ਗੋਲੀਆਂ ਬਾਰਡਰਾਂ ਤੇ ਅਸੀਂ ਰੱਖਦੇ ਆਂ ਵੈਰੀ ਨੂੰ ਉਡਾ ਕੇ। ਮਾਰ ਮਾਰ ਗੋਲੀਆਂ ਬਾਰਡਰਾਂ ਤੇ ਅਸੀਂ ਰੱਖਦੇ।
ਉਹਨੂੰ ਨਚਾਓ ਉਹਨੂੰ, ਉਹ ਤਾਂ ਨੱਚਦੀ ਨੀ ਗੀ।
ਉਹਨੂੰ ਨਹੀਂ ਆਉਂਦਾ।
ਅੱਛਾ, ਆਉਂਦਾ ਹੀ ਨਹੀਂ ਆ।
ਨਹੀਂ, ਉਹਨੂੰ ਆਉਂਦਾ ਹੀ ਨਹੀਂ।
ਇਹ ਨੱਚਦੀ ਨਹੀਂ।
ਜਦੋਂ ਮੇਰੇ ਜਣੇ ਆ ਗਏ ਫੇਰ ਕਾਹਦੀ ਸੰਗ?
ਤੈਨੂੰ ਨਹੀਂ ਆਉਂਦਾ।
ਬੋਲੀਆਂ ਵਾਲੇ ਵਾਟੋ ਤਰ੍ਹਾਂ ਆਂਟੀ ਬਾਲੇ ਕੱਢਦੀ ਤਗੜੀਆਂ ਬੋਲੀਆਂ।
ਆਵਾਜ਼ ਵੀ ਬੜੀ ਵਧੀਆ ਨਾ।
ਫੌਜੀ ਹੈ ਤੇਰੇ ਨਾਲ।
ਗਾਣਾ ਪੂਰਾ ਨਹੀਂ
ਅਮਨ ਨੂੰ ਫੋਨ ਲਾ, ਅਮਨ ਦਾ ਫੋਨ ਆ ਗਿਆ।
ਨਹੀਂ।
ਮੇਰਾ ਫੋਨ ਘਰੇ ਆ ਆ ਰੀਨਾ ਦਾ।
ਕੋਈ ਮੰਤਰ ਮਾਰ ਕੇ ਦੇ ਬਾਬਾ ਕਰਵਾਲਾ ਖਾਂਦਾ ਕੇ ਬਾਬਾ, ਕੋਈ ਮੰਤਰ ਮਾਰ ਕੇ ਦੇ ਬਾਬਾ ਕਰਵਾਲਾ ਖਾਂਦਾ ਕੇ ਬਾਬਾ, ਮੇਰਾ ਫੁੱਲਾਂ ਵਰਗੇ ਜੋਬਨ ਆਇਆ ਖਾਂਦਾ ਖਾਂਦਾ ਰੇ ਬਾਬਾ, ਮੇਰੇ ਪੈਰ ਤੇ ਪੈਰ ਟਿਕਾਉਂਦਾ ਨੀ ਕੋਈ ਦੇ ਤਵੀਤ ਬਣਾ ਕੇ, ਮੇਰੇ ਫੁੱਲੇ ਵਰਗੇ ਵੇੜੇ ਤੇ ਨਾ ਬਹਿ
ਉੱਠ ਬੇਇੱਜ਼ਤੀ ਕਰਾ ਗਾਓ।
ਬਾਈ ਬਸ
ਇਹ ਚੋਰੀ ਦੇ
ਬੱਲਾ ਬੇਇੱਜ਼ਤੀ
ਗਾਗੜੀ ਕੇ ਸੋੜੀ।
ਹਾਂ ਵੀ
ਥੱਲੇ ਬਹਿ ਕੇ ਨੱਚੋ ਵੀ ਅਸੀਂ ਗਾਉਂਦੀਆਂ।
ਥੱਲੇ ਬਹਿ ਵੀ ਥੱਲੇ ਆਹੋ
ਨਾਲ ਮੰਤਰ ਮਾਰ ਕਰ ਕਰਕੇ
ਮੇਰੇ ਫੁੱਲਾਂ ਵਰਗੇ ਜੋ ਬਣਦਾ ਉਹ ਖਾਂਦਾ ਦਿੰਦਾ ਰੇ ਬਾਬਾ, ਪੈਰ ਤੇ ਪੈਰ ਟਿਕਾਉਂਦਾ ਨੀ ਕੋਈ ਦੇ ਤਵੀਤ ਬਣਾ ਕੇ, ਮੇਰੇ ਫੁੱਲੇ ਵਰਗੇ ਵਿਹੜੇ ਚ ਨਾ ਬਹਿ ਜੇ ਸੌਂਕਣ ਆ ਕੇ, ਮੇਰੇ ਫੁੱਲੇ ਵਰਗੇ ਵਿਹੜੇ ਚ ਨਾ ਬਹਿ ਜੇ ਸੌਂਕਣ ਆ ਕੇ। ਮੇਰਾ ਪੂਰਾ ਸ਼ੱਕ ਗਵਾਂਢਾ
ਸੱਤ ਰੁਪਏ ਦਿਆ ਕਰਤੀ।
ਆਂਟੀ।
ਹਲੋ ਪਾਲ ਵੇ ਹਾਈ ਜਮਾਲ ਦਾਦਾ ਹੋ ਗਿਆ ਹਈ ਜਮਾਲੋ ਕਦਾ ਹੋ ਗਿਆ ਨਿਹਾਲ ਵੇ, ਹਈ ਜਮਾਲੋ ਕੰਡੇ ਕਾਕੇ ਤੇ ਮਾਰੀ, ਹਈ ਜਮਾਲੋ ਜਿੰਦੇ ਦਾਦੀ ਤੇ ਮਾਰੀ, ਹਈ ਜਮਾਲੋ ਸੋਹਣੀ ਪਤਲੀ ਪਤੰਗਨੀ, ਹਈ ਜਮਾਲੋ ਸੋਹਣੀ ਪਤਲੀ ਪਤੰਗਨੀ, ਹਈ ਜਮਾਲੋ ਤੇਰਾ ਨੱਚੇ ਅੰਗੇ ਅੰਗਨੀ, ਹਈ ਜਮਾਲੋ।
ਸਾਰੇ ਵਿੱਚ।
ਬੁਆ ਧਿਆਨ ਰੱਖ।
ਬੱਲੇ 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 ਵੇ ਨਾਨੀ ਦਾ, ਨਾਨੀ ਦਾ ਗੋਬੜ ਹਿੱਲੇ ਵੇ ਨਾਨੀ ਦਾ, ਨਾਨੀ ਦਾ। ਹੁਣੇ ਟਿਕਣ ਲੱਗੀ ਮੈਂ ਤਾਂ ਲੈ ਲਈ। ਮੁੰਡੇ ਦੀ ਨਾਨੀ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦੀ ਨਾਨੀ ਡਿਸਕੋ ਜੋੜੀ ਬਣ ਗਈ ਡਿਸਕੋ। ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਮੁੰਡੇ ਦਾ ਮਾਮਾ ਡਿਸਕੋ ਨਾਲ ਜੋੜੀ ਬਣ ਗਈ ਡਿਸਕੋ, ਮੁੰਡੇ ਦਾ ਮਾਮਾ ਡਿਸਕੋ ਨਾਲ ਜੋੜੀ ਬਣ ਗਈ। ਉਹ ਤੂੰ ਵੀ ਡਿਸਕੋ, ਮੈਂ ਵੀ ਡਿਸਕੋ, ਸਾਰੇ ਬਣ ਗਏ ਡਿਸਕੋ। ਡਾ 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 ਡਾ। ਰੱਖੀ ਮੁੰਡਾ ਹੋਊਗਾ ਰੋਡਾ, ਇਹ ਗੱਲ ਯਾਦ ਰੱਖੀ। ਕੇਲਿਆਂ ਦਾ ਪਾਉਣਾ, ਇਹ ਗੱਲ ਯਾਦ ਰੱਖੀ। ਮੁੰਡਾ ਹੋਊਗਾ ਸੋਹਣਾ, ਇਹ ਗੱਲ ਯਾਦ ਰੱਖੀ। ਖੜਕੇ ਦਾ ਕੇਲਾ ਸੋਹਣੇ ਕਾਕੇ ਦਾ ਹੋ ਗਿਆ ਇਹਨਾਂ ਨੇ।
ਬਤਾਈ ਵਿਚਾਰੀ।